ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ, Nazaqat by harleen ਤੋਂ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ, ਜਿਹੜਾ ਆਪਾਂ ਇੱਦਾਂ ਕੱਟ ਵਰਕ ਬਣਾਉਣੇ ਹੈਗੇ, ਟਰੇਸ ਬਣਾਉਣੇ ਹੈਗੇ ਆਪਾਂ ਇਹਨਾਂ ਦੀ। ਜਦੋਂ ਆਪਾਂ ਸੂਟ ਦੇ ਉੱਪਰ ਟਰੇਸ ਕਰਦੇ ਹੈਗੇ, ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਟਰੇਸ ਰੈਡੀ ਕਰਨੀ ਪੈਂਦੀ ਹੈ ਤੇ ਕੱਟ ਵਰਕ ਦੀ ਟਰੇਸ ਰੈਡੀ ਕਰਨੀ ਬਹੁਤ ਹੀ ਡਿਫੀਕਲਟ ਹੁੰਦੀ ਹੈਗੀ। ਬਹੁਤ ਨੇ ਜਿਹੜੇ ਉਹ ਆਸਾਨੀ ਨਾਲ ਬਣਾ ਲੈਂਦੇ ਨੇਗੇ, ਬਟ ਕਈਆਂ ਤੋਂ ਬਣਦੀ ਨਹੀਂ ਹੈਗੀ, ਹੈ ਨਾ। ਗੋਲ ਸ਼ੇਪ ਜਿਹੜੀ ਹੈ ਉਹ ਇਕੁਅਲ ਨਹੀਂ ਬਣਦੀ, ਸੇਮ ਨਹੀਂ ਬਣਦੀ ਹਰੇਕ ਦੀ। ਦੇਖੋ, ਜਿਵੇਂ ਇਹਦੇ ਵਿੱਚ ਆਪਾਂ ਹਰੇਕ ਦੀ ਸੇਮ ਸਾਈਜ਼ ਦੇ ਵਿੱਚ, ਸੇਮ ਗੋਲਾਈ ਦੇ ਵਿੱਚ ਜਿਹੜੇ ਆਪਾਂ ਨੇ ਉਹ ਕੱਟ ਵਰਕ ਬਣਾਏ ਹੋਏ ਨੇਗੇ। ਇਹਨੂੰ ਆਪਾਂ ਕਿਵੇਂ ਬਣਾਉਣਾ ਗਾ, ਬਹੁਤ ਹੀ ਆਸਾਨ ਟ੍ਰਿਕ ਦੱਸੂੰਗੀ। ਆਪਣੀ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਹੜੇ ਜਿਹੜੇ ਆਪਣੇ ਚੈਨਲ ਦੇ ਉੱਪਰ ਨਵੇਂ ਆਏ ਨੇ ਜੀ, ਉਹ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਜੀ ਆਪਾਂ ਨੇ ਟਰੇਸ ਪੇਪਰ ਇਸੇ ਤਰ੍ਹਾਂ ਲੈ ਲੈਣਾ। ਇਹ ਵਾਲਾ ਮੈਂ ਤਾਂ ਲਿਆ ਗਾ ਤੁਹਾਨੂੰ ਤਾਂ ਜੋ ਇਹਦੇ ਵਿੱਚ ਦਿਖ ਵੀ ਸਕੇ ਵੀ ਜਿਹੜੇ ਆਪਾਂ ਆਹ ਗੋਲਾਈ ਵਾਲਾ ਬਣਾਉਣੇ ਹੁੰਦੇ, ਇਹਨੂੰ ਕਿਵੇਂ ਬਣਾਉਣਾ। ਮੈਂ ਤੁਹਾਨੂੰ ਇੱਥੇ ਬਣਾ ਕੇ ਦਿਖਾਉਂਗੀ। ਸਭ ਤੋਂ ਪਹਿਲਾਂ ਆਪਾਂ ਇੱਕ ਸਕੇਲ ਲੈ ਲੈਣਾ ਜੀ, ਇੱਕ ਮਾਰਕਰ ਲੈਣਾ ਤੇ ਇੱਕ ਸਭ ਤੋਂ ਮੋਸਟ ਇੰਪੋਰਟੈਂਟ ਥਿੰਗ ਹੈ ਜਿਹੜੀ ਆਪਾਂ ਇਹਦੇ ਨਾਲ ਗੋਲਾਈ ਬਣਾਵਾਂਗੇ। ਤੁਸੀਂ ਇੱਕ ਛੋਟੇ ਬੱਚੇ ਦੀ ਚੂੜੀ ਜਾਂ ਕੋਈ ਕੜਾ ਤੁਸੀਂ ਇਹ ਲੈ ਸਕਦੇ ਹੋਗੇ, ਜਿਹਦੇ ਨਾਲ ਆਪਾਂ ਗੋਲਾਈ ਬਣਾਵਾਂਗੇ, ਠੀਕ ਹੈ। ਇਹਦੇ ਨਾਲ ਮੀਨਸ ਵੀ ਇਹ ਨੋਰਮਲ ਹੁੰਦੀ ਹੈ ਜੀ, ਨਾ ਇਹ ਛੋਟਾ ਹੁੰਦਾ, ਨਾ ਇਹ ਵੱਡਾ ਹੁੰਦਾ ਤੇ ਨਾ ਹੀ ਆਪਾਂ ਇਹ ਕਹਿ ਦਈਏ ਵੀ ਨਾ ਬਾਹਲਾ ਛੋਟਾ ਹੁੰਦਾ ਗਾ, ਵੀ ਇਹਦੀ ਜਿਹੜਾ ਸਾਈਜ਼ ਹੈਗਾ ਉਹ ਮਿਡਲ ਹੁੰਦਾ। ਤੇ ਹਰੇਕ ਵਾਸਤੇ ਕੱਟ ਵਰਕ ਤੁਸੀਂ ਸੂਟ ਤੇ ਮਸ਼ੀਨ ਨਾਲ ਬਣਾਉਣਾ ਗਾ ਜਾਂ ਤੁਸੀਂ ਕੋਈ ਸਿੱਪੀ ਜਾਂ ਕੋਈ ਮੀਨਸ ਵੀ ਮੋਤੀ ਵਗੈਰਾ ਜੋ ਵੀ ਲਗਾਉਣੇ ਨੇ ਤੁਸੀਂ, ਆਹ ਵਾਲਾ ਕੱਟ ਵਰਕ ਦਾ ਸਾਈਜ਼ ਹੋਊਗਾ ਜਿਹੜਾ, ਮੈਂ ਆਹ ਵਾਲੇ ਵੀ ਇਹਦੇ ਨਾਲ ਹੀ ਬਣਾਏ ਹੋਏ ਨੇ। ਦੇਖੋ, ਪੂਰਾ ਪੂਰਾ ਸਾਈਜ਼ ਆ ਰਿਹਾ ਹੈਗਾ। ਜਦੋਂ ਆਪਾਂ ਆਹ ਵਾਲਾ ਸਾਈਜ਼ ਬਣਾਵਾਂਗੇ, ਇਹ ਹਰੇਕ ਸੂਟ ਤੇ ਚੱਲ ਜਾਂਦਾ ਹੈ ਜੀ। ਹਰੇਕ ਸੂਟ ਦੇ ਲਈ ਜਿਹੜਾ ਇਨਫ ਹੈਗਾ ਇਹ ਵਾਲਾ ਕੱਟ ਵਰਕ ਦਾ ਜਿਹੜਾ ਸਾਈਜ਼ ਆ। ਸਾਈਜ਼ ਤੁਸੀਂ ਵਧਾ ਘਟਾ ਵੀ ਸਕਦੇ ਹੋ। ਅਗਰ ਤੁਸੀਂ ਜ਼ਿਆਦਾ ਵੱਡੇ ਬਣਾਉਣੇ ਨੇ ਤਾਂ ਤੁਸੀਂ ਥੋੜ੍ਹਾ ਜਿਹਾ ਸਾਈਜ਼ ਚੂੜੀ ਦਾ ਵੱਡਾ ਲੈ ਲਓ, ਮੀਨਸ ਆਪਦੀ ਚੂੜੀ ਲੈ ਲਓ ਜਾਂ ਇਹਦੇ ਨਾਲੋਂ ਥੋੜ੍ਹੀ ਜਿਹੀ ਵੱਡੀ ਲੈ ਲਓ। ਅਗਰ ਤੁਸੀਂ ਪ੍ਰਕਾਰ ਵਗੈਰਾ ਨਾਲ ਬਣਾਉਣੇ ਹੋਗੇ, ਉਹਦੇ ਨਾਲ ਕਈ ਵਾਰੀ ਇੱਧਰ ਉੱਧਰ ਪ੍ਰਕਾਰ ਹੋਣ ਦੇ ਕਰਕੇ ਨਾ ਇਹਨਾਂ ਦਾ ਸਾਈਜ਼ ਹੈ ਜਿਹੜਾ ਉਹ ਵੱਡਾ ਛੋਟਾ ਹੋ ਜਾਂਦਾ। ਇਸ ਕਰਕੇ ਆਪਾਂ ਆਹ ਵਾਲੀ ਚੂੜੀ ਦੀ ਜਿਹੜੀ ਹੈਲਪ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਇਕੁਅਲ ਲਾਈਨ ਲਗਾ ਲੈਣੀ ਹੈਗੀ ਜਿਹਦੇ ਉੱਪਰ ਆਪਾਂ ਕੱਟ ਵਰਕ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਇੱਕ ਇੱਦਾਂ ਲਾਈਨ ਲਗਾ ਲਾਂਗੇ। ਦੇਖੋ, ਪ੍ਰੋਪਰ ਇੱਕ ਲਾਈਨ ਲਗਾਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੱਟ ਵਰਕ ਉੱਪਰ ਨੂੰ ਬਣਾਉਣਾ ਜਾਂ ਨੀਚੇ ਨੂੰ ਬਣਾਉਣਾ ਗਾ, ਉਹ ਤੁਹਾਡੀ ਇੱਛਾ ਹੋਊਗੀ, ਠੀਕ ਹੈ। ਮੈਂ ਇਹ ਉੱਪਰ ਨੂੰ ਬਣਾਉਣਾ ਕਿਉਂਕਿ ਮੈਂ ਡਿਜ਼ਾਈਨ ਕੋਈ ਹੋਰ ਬਣਾ ਰਹੀ ਹੈਗੀ ਤੇ ਨੀਚੇ ਵਾਲਾ ਮੇਰਾ ਜਿਹੜਾ ਉਹ ਆਲਰੇਡੀ ਬਣਿਆ ਪਿਆ ਹੈਗਾ। ਇਹ ਵੀ ਸੇਮ ਹੀ ਪੈਟਰਨ ਹੋਊਗਾ। ਤੁਸੀਂ ਅਗਰ ਇਹ ਵਾਲਾ ਡਿਜ਼ਾਈਨ ਬਣਾਉਣਾ ਤਾਂ ਸੇਮ ਪੈਟਰਨ ਹੋਊਗਾ ਇਹਨੂੰ ਬਣਾਉਣ ਦਾ। ਜਿਵੇਂ ਮੈਂ ਉੱਪਰ ਬਣਾਉਂਗੀ, ਬਸ ਉਹਦਾ ਜਿਹੜਾ ਫੇਸ ਹੈਗਾ ਉਹ ਨੀਚੇ ਨੂੰ ਹੋ ਜਾਊਗਾ। ਤੁਸੀਂ ਨੇ ਇੰਨਾ ਕੁ ਦੇਖ ਲੈਣਾ ਗਾ ਵੀ ਆਪਾਂ ਸਾਈਜ਼ ਕਿੰਨੀ ਕੁ ਡੂੰਘਾਈ ਦੇ ਵਿੱਚ ਰੱਖਣਾ। ਤੁਸੀਂ ਇੰਨਾ ਰੱਖਣਾ, ਇਹਦਾ ਹਾਫ ਰੱਖਣਾ, ਤਾਂ ਦੋਨੇ ਪਾਸੇ ਤੁਸੀਂ ਇੱਦਾਂ ਮਾਰਕਰ ਲਾ ਲਿਓ। ਤੁਸੀਂ ਥੋੜ੍ਹਾ ਜਿਹਾ ਘੱਟ ਰੱਖਣਾ ਗਾ ਤਾਂ ਇਸ ਹਿਸਾਬ ਨਾਲ ਲਾ ਲਿਓ, ਠੀਕ ਹੈ। ਇੱਦਾਂ ਜਿਹੜੇ ਉਹ ਆਪਾਂ ਨੇ ਨਿਸ਼ਾਨ ਲਗਾ ਲੈਣੇ ਨੇ। ਤੇ ਹੁਣ ਮੈਂ ਆਹ ਜਿਹੜੀ ਲਾਈਨ ਹੋਊਗੀ, ਆਹ ਵਾਲੀ ਲਾਈਨ ਦੇ ਬਿਲਕੁਲ ਹੀ ਇੱਥੇ ਰੱਖਣਾ ਗਾ ਇਹਨੂੰ। ਚੂੜੀ ਆਪਾਂ ਇਹਦੇ ਨੀਚੇ ਨਹੀਂ ਕਰਨੀ, ਨਾ ਹੀ ਇਹਦੇ ਉੱਪਰ ਕਰਨੀ ਆ। ਇਹ ਆਹ ਲਾਈਨ ਦੇ ਉੱਪਰ ਬਿਲਕੁਲ ਇੱਦਾਂ ਹੀ ਆਉਣੀ ਚਾਹੀਦੀ ਆ।
ਤੇ ਫਿਰ ਆਪਾਂ ਨੇ ਇਹਦੇ ਅਕੋਰਡਿੰਗ ਇਹਦੇ ਉੱਪਰ ਹੱਥ ਰੱਖ ਕੇ, ਇਸ ਤਰ੍ਹਾਂ ਚੂੜੀ ਦੇ ਉੱਪਰ ਹੱਥ ਰੱਖ ਕੇ ਐਦਾਂ ਆਪਾਂ ਨੇ ਜਿੱਥੇ ਤੱਕ ਆਪਾਂ ਨੇ ਮਾਰਕਾ ਲਾਇਆ ਉੱਥੇ ਤੱਕ ਆ ਜਿਹੜਾ ਉਹ ਐਦਾਂ ਨਿਸ਼ਾਨ ਬਣਾ ਦੇਣਾ, ਠੀਕ ਹੈ ਜੀ। ਇੱਧਰ ਮੈਂ ਤੁਹਾਨੂੰ ਦਿਖਾਉਣੀ ਹੈਗੀ ਐਦਾਂ, ਜਿਵੇਂ ਹੁਣ ਇੱਥੇ ਸਾਈਡ ਤੇ ਆਪਾਂ ਫੇਰ ਰੱਖਾਂਗੇ ਉਸੇ ਤਰ੍ਹਾਂ ਐਦਾਂ ਆਪਾਂ ਜਿੰਨਾ ਨਿਸ਼ਾਨ ਲਾਇਆ ਓਨਾ ਆਪਾਂ ਬਣਾ ਦੇਣਾ। ਦੇਖੋ, ਜਮਾ ਇਕੁਅਲ ਸਪੇਸ ਦੇ ਵਿੱਚ ਜਮਾ ਇਹਨਾਂ ਦੇ ਸਾਈਜ਼ ਜਮਾ ਸੇਮ ਹੋਣਗੇ, ਤੁਸੀਂ 19-21 ਦਾ ਫਰਕ ਵੀ ਤੁਸੀਂ ਇਹਨਾਂ 'ਚ ਨਹੀਂ ਦੇਖੋਗੇ, ਠੀਕ ਆ। ਇਸੇ ਤਰ੍ਹਾਂ ਆਪਾਂ ਸਾਰੇ ਬਣਾ ਲੈਣੇ ਆ ਜੀ। ਤੇ ਇਹਨਾਂ ਦੇ ਉੱਪਰ ਆਪਾਂ ਪੱਤੀਆਂ ਕਿਵੇਂ ਬਣਾਉਣੀਆਂ ਨੇਗੀਆਂ, ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਕਈਆਂ ਤੋਂ ਪੱਤੀ ਦਾ ਸਾਈਜ਼ ਹੈ ਜਿਹੜਾ ਉਹ ਪ੍ਰੋਪਰ ਨਹੀਂ ਬਣਦਾ ਹੈਗਾ। ਤੁਸੀਂ ਅੱਗੇ ਪੱਤੀ ਵੀ ਦੇਖਿਓ, ਜਿਹੜੀਆਂ ਪੱਤੀਆਂ ਨੇਗੀਆਂ ਆਪਾਂ ਇਹਨਾਂ ਦੇ ਉੱਪਰ ਬਣਾਵਾਂਗੇ ਉਹ ਕਿਵੇਂ ਬਣਨਗੀਆਂ। ਇਸੇ ਤਰ੍ਹਾਂ ਤੁਸੀਂ ਸਾਰੇ ਕੱਟ ਵਰਕ ਨੇ ਜਿਹੜੇ ਉਹ ਬਣਾ ਲੈਣੇ ਨੇ। ਸਾਈਜ਼ ਵੱਡਾ ਛੋਟਾ ਤੁਸੀਂ ਆਪਦੀ ਇੱਛਾ ਅਕੋਰਡਿੰਗ ਕਰ ਸਕਦੇ ਹੋਗੇ, ਠੀਕ ਹੈ। ਤੁਸੀਂ ਵੱਡਾ ਛੋਟਾ ਸਾਈਜ਼ ਚੂੜੀ ਦਾ ਜਾਂ ਕੜੇ ਦਾ ਤੁਸੀਂ ਲੈ ਸਕਦੇ ਹੋਗੇ। ਇਹ ਸਭ ਤੋਂ ਬੈਸਟ ਤਰੀਕਾ ਹੈ ਜੀ, ਕਿਉਂਕਿ ਇਹ ਆਮ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਵੀ ਨੇ, ਆਪਾਂ ਨੂੰ ਕੋਈ ਐਂ ਨਹੀਂ ਹੈਗਾ ਵੀ ਕੋਈ ਬਾਹਰੋਂ ਲੈ ਕੇ ਆਉਣੀ ਪਊਗੀ। ਬੱਚੇ ਆਪਣੇ ਘਰੇ ਹੁੰਦੇ ਆ ਤੇ ਉਹਨਾਂ ਦੀਆਂ ਚੂੜੀਆਂ ਵਗੈਰਾ, ਜਿਨ੍ਹਾਂ ਦੇ ਕੋਲੇ ਗੁੜੀਆ ਹੈਗੀ ਹੈਗੀ, ਉਹਨਾਂ ਦੇ ਤਾਂ ਆਮ ਇਹ ਚੀਜ਼ਾਂ ਮਿਲ ਜਾਂਦੀਆਂ ਨੇ। ਤੁਹਾਨੂੰ ਇਹ ਘਰੋਂ ਹੀ ਸਰ ਜੂਗਾ ਤੇ ਸਭ ਤੋਂ ਬਣਾਉਣ ਦਾ ਆਸਾਨ ਤਰੀਕਾ ਕੱਟ ਵਰਕ ਨੂੰ ਇਹੀ ਹੈ ਜੀ। ਹੁਣ ਦੇਖੋ, ਬਿਲਕੁਲ ਹੀ ਪ੍ਰੋਪਰ ਬਣੇ ਨੇ ਜੀ ਇਹ। ਇਸ ਤੋਂ ਸੌਖਾ ਤਰੀਕਾ ਮੈਨੂੰ ਨਹੀਂ ਲੱਗਦਾ ਕੋਈ ਹੋਰ ਹੋਊਗਾ, ਕਿਉਂਕਿ ਇਹਨਾਂ ਦੀ ਸ਼ੇਪ ਇੱਕੋ ਜਿਹੀ ਬਣਾਉਣੀ ਬਹੁਤ ਔਖੀ ਹੁੰਦੀ ਆ। ਤੇ ਜਿਨ੍ਹਾਂ ਜਿਨ੍ਹਾਂ ਨੂੰ ਵੀਡੀਓਜ਼ ਵਧੀਆ ਲੱਗਦੀਆਂ ਨੇਗੀਆਂ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਇਹਦੇ ਉੱਪਰ ਬਣਾਵਾਂਗੇ ਜੀ ਪੱਤੀ। ਹੁਣ ਐਦਾਂ ਆਪਾਂ ਪੱਤੀ ਬਣਾਉਣ ਦਾ ਵੀ ਇੱਕ ਤੁਹਾਨੂੰ ਮੈਂ ਤਰੀਕਾ ਦੱਸਦੀ ਆਂਗੀ। ਜਦੋਂ ਆਪਾਂ ਪੱਤੀਆਂ ਬਣਾਉਣੇ ਆਂਗੇ ਤਾਂ ਆਪਾਂ ਇਹਦੀ ਚੌੜਾਈ ਐਦਾਂ ਰੱਖਣੀ ਆ, ਠੀਕ ਆ। ਆਪਾਂ ਐ ਨਹੀਂ ਹੈਗਾ ਵੀ ਇਹਨੂੰ ਆਪਾਂ ਐ ਸਿੱਧੀ ਜਿਹੀ ਬਣਾ ਦਾਂਗੇ, ਸਿੱਧੀ ਨਹੀਂ ਬਣਾਉਣੀ, ਇੱਥੋਂ ਥੋੜ੍ਹੀ ਜਿਹੀ ਕਰਵ ਰੱਖਣੀ ਆ ਐਦਾਂ। ਇਹਨੂੰ ਆਪਾਂ ਜਿਵੇਂ ਕਹਿ ਦਈਏ ਵੀ ਥੋੜ੍ਹੀ ਜਿਹੀ ਪੱਤੀ ਦੀ ਮੋਟਾਈ ਜ਼ਰੂਰ ਰੱਖਣੀ ਹੈਗੀ ਐਵੇਂ ਐਵੇਂ। ਇੱਥੋਂ ਥੋੜ੍ਹੀ ਜਿਹੀ ਪੱਤੀ ਮੋਟੀ ਹੋਵੇ ਤੇ ਉੱਪਰੋਂ ਇਹ ਤਿੱਖੀਆਂ ਬਣਾਉਣੀਆਂ, ਨੀਚੋਂ ਵੀ ਤੇ ਉੱਪਰੋਂ ਵੀ। ਐਦਾਂ ਨਹੀਂ ਹੈਗਾ ਆਪਾਂ ਵੀ ਹਾਂ ਇਹਨਾਂ ਦੀ ਸ਼ੇਪ ਹੈ ਜਿਹੜੀ ਉਹ ਇਕੁਅਲ ਨਾ ਬਣੇ, ਇਕੁਅਲ ਬਣੂਗੀ। ਤੁਸੀਂ ਪਹਿਲਾਂ ਇੱਕ ਲਾਈਨ ਲਾਉਣੀ ਆ, ਫਿਰ ਦੂਜੀ ਲਾਉਣੀ ਆ, ਫਿਰ ਜਿਹੜੀਆਂ ਉਹ ਸੇਮ ਲੱਗਣਗੀਆਂ ਇਸ ਤਰ੍ਹਾਂ, ਠੀਕ ਹੈ ਜੀ। ਅਗਰ ਤੁਸੀਂ ਨਾਲ ਦੀ ਨਾਲ ਐਂ ਬਣਾਓਗੇ ਤਾਂ ਇਹ ਪੱਤੀ ਦਾ ਸਾਈਜ਼ ਹੈ ਜਿਹੜਾ ਵੱਡਾ ਛੋਟਾ ਹੋ ਜਾਂਦਾ। ਤੁਸੀਂ ਪਹਿਲਾਂ ਇੱਕ ਲਾਈਨ ਲਾਉਣੀ ਆ, ਫਿਰ ਤੁਸੀਂ ਉਸੇ ਤਰ੍ਹਾਂ ਦੂਜੀ ਲਾਉਣੀ ਆ, ਚਾਹੇ ਨੀਚੋਂ ਤੋਂ ਉੱਪਰ ਲਾ ਲਓ, ਉੱਪਰ ਤੋਂ ਨੀਚੇ ਲਾ ਲਓ, ਠੀਕ ਹੈ, ਜਿਵੇਂ ਮਰਜ਼ੀ ਲਗਾ ਲਓ। ਹੁਣ ਆਪਾਂ ਇਹਦੇ ਉੱਪਰ ਉਸੇ ਤਰ੍ਹਾਂ ਪੱਤੀਆਂ ਬਣਾਵਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਸੈਂਟਰ ਵਾਲੀ ਬਣਾਵਾਂਗੇ ਇੱਧਰ, ਤੇ ਉਸੇ ਤਰ੍ਹਾਂ ਆਪਾਂ ਜਿਹੜੀ ਉਹ ਸਾਈਡ ਵਾਲੀ ਬਣਾਵਾਂਗੇ। ਸਾਈਜ਼ ਇਹਨਾਂ ਦੇ ਜਦੋਂ ਤੁਹਾਨੂੰ ਪ੍ਰੈਕਟਿਸ ਹੋਊਗੀ, ਸਾਈਜ਼ ਇਕੁਅਲ ਹੀ ਰਹਿਣਗੇ, ਤੁਹਾਨੂੰ ਆਪ ਨੂੰ ਹੀ ਪਤਾ ਲੱਗੂਗਾ ਵੀ ਸਾਈਜ਼ ਸਾਡੇ ਇਕੁਅਲ ਨੇਗੇ।
ਇਸ ਤਰ੍ਹਾਂ ਜਿਹੜੀ ਉਹ ਕੱਟਵਰਕ ਦੀ ਟਰੇਸ ਹੈਗੀ, ਬਹੁਤ ਆਸਾਨ ਹੁੰਦੀਆਂ ਨੇ ਟਰੇਸਿਸ ਬਣਾਉਣੀਆਂ। ਤੁਹਾਨੂੰ ਆਪਾਂ ਹੌਲੀ ਹੌਲੀ ਸਾਰੀਆਂ ਟਰੇਸਿਸ ਨੇ ਜਿਹੜੀਆਂ ਬਣਾਉਣੀਆਂ ਸਿਖਾਵਾਂਗੇ। ਬਸ ਆਪਣੀ ਵੀਡੀਓਜ਼ ਨੂੰ ਇਸੇ ਤਰ੍ਹਾਂ ਦੇਖਦੇ ਰਹੋ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ, ਇਸੇ ਤਰ੍ਹਾਂ ਜਿਹੜੀ ਕੱਟਵਰਕ ਦੀ ਸਾਰੀ ਟਰੇਸ ਹੈਗੀ ਆਪਾਂ ਬਣਾ ਲੈਣੀ ਆ। ਕੱਟਵਰਕ ਦੀਆਂ ਹੋਰ ਟਰੇਸਿਸ ਵੀ ਬਹੁਤ ਹੁੰਦੀਆਂ ਨੇ, ਕਿਉਂਕਿ ਇਹਦੇ ਵਿੱਚ ਡਿਜ਼ਾਈਨ ਬਹੁਤ ਹੁੰਦੇ ਨੇਗੇ। ਡਿਜ਼ਾਈਨ ਤਾਂ ਤੁਸੀਂ ਐ ਮੰਨ ਕੇ ਚੱਲੋ ਵੀ ਕਦੇ ਨਾ ਖਤਮ ਹੋਣ ਵਾਲੇ ਹੁੰਦੇ ਨੇਗੇ। ਤੁਸੀਂ ਇੱਕ ਡਿਜ਼ਾਈਨ ਦੇ ਵਿੱਚੋਂ ਜਿੰਨੇ ਮਰਜ਼ੀ ਡਿਜ਼ਾਈਨ ਕੱਢੀ ਚੱਲੋ, ਬਟ ਉਹਨੂੰ ਬਣਾਉਣਾ ਹੈ ਨਾ, ਨਵਾਂ ਡਿਜ਼ਾਈਨ ਆਪਾਂ ਬਣਾਉਣਾ, ਸਭ ਤੋਂ ਪਹਿਲਾਂ ਉਹਦੀ ਟਰੇਸ ਰੈਡੀ ਕਰਨੀ ਪੈਂਦੀ ਹੈਗੀ। ਜਦੋਂ ਆਪਾਂ ਸਭ ਤੋਂ ਪਹਿਲਾਂ ਫਸਟ ਡਿਜ਼ਾਈਨ ਬਣਾਉਣੇ ਆਂਗੇ, ਫਿਰ ਤੁਹਾਨੂੰ ਉਹ ਸੌਖਾ ਲੱਗਣ ਲੱਗ ਜਾਂਦਾ ਗਾ ਜਦੋਂ ਤੁਹਾਨੂੰ ਕੋਈ ਦੂਜਾ ਆਰਡਰ ਆਉਂਦਾ। ਸਭ ਤੋਂ ਪਹਿਲਾਂ ਤੁਹਾਨੂੰ ਟਰੇਸ ਬਣਾਉਣੀ ਆਉਣੀ ਜ਼ਰੂਰੀ ਹੈਗੀ। ਜੇ ਅਗਰ ਤੁਹਾਨੂੰ ਟਰੇਸਿਸ ਨਹੀਂ ਆਉਂਦੀਆਂ ਤਾਂ ਤੁਸੀਂ ਵਰਕ ਵੀ ਜਿਹੜਾ ਉਹ ਫਿਨਿਸ਼ਿੰਗ ਦੇ ਨਾਲ ਨਹੀਂ ਕਰ ਸਕਦੇ। ਕੱਟਵਰਕ ਦੀ ਟਰੇਸ ਬਣਾਉਣੀ ਤੁਹਾਨੂੰ ਮੈਂ ਹੁਣ ਦੱਸਤੀ, ਜਿਨ੍ਹਾਂ ਜਿਨ੍ਹਾਂ ਨੇ ਬਣਾਈ ਹੈ ਤਾਂ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਦੇਖ ਕੇ ਜਿਹੜੇ ਜਿਹੜੇ ਬਣਾਉਣਗੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇੱਕ ਦੋ ਜਣਿਆਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ, ਇਸ ਤਰ੍ਹਾਂ ਜਿਹੜੀ ਉਹ ਸਾਰੀ ਟਰੇਸ ਆਪਾਂ ਬਣਾ ਲਈ ਹੈ। ਤੁਸੀਂ ਦੇਖ ਲਓ ਹੁਣ ਕੱਟ ਵਰਕਾਂ ਦਾ ਸਾਈਜ਼ ਦੇਖ ਲਓ, ਪੱਤੀਆਂ ਦਾ ਸਾਈਜ਼ ਦੇਖ ਲਓ, ਬਿਲਕੁਲ ਹੀ ਸੇਮ ਆਗਾ, ਠੀਕ ਆ। ਇਸੇ ਤਰ੍ਹਾਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਪੇਜ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ, ਤੁਹਾਨੂੰ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਉਹ ਮਿਲ ਜਾਇਆ ਕਰੂਗਾ। ਇਸੇ ਤਰ੍ਹਾਂ ਆਪਾਂ ਤੁਹਾਨੂੰ ਟਰੇਸਿਸ ਸਿਖਾਉਂਦੇ ਰਵਾਂਗੇ। Thank you ਜੀ।